ਹਾਂਜੀ।
ਚਾਰ ਜੀ ਸਾਡੇ ਕੋਲ ਕੜੀ ਲੈ ਜਾਣ ਵੀਹਾਂ ਰੁਪਈਆਂ ਦੀ, ਜੇ ਰੱਜ ਕੇ ਰੋਟੀ ਨਾ ਖਾਣ ਤੇ ਮੈਂ ਪਿੰਡ ਛੱਡ ਕੇ ਚੱਲ ਜੂ ਇੱਥੋਂ।
ਹਾਂ ਹਾਂਜੀ। ਹਾਂਜੀ।
ਇਹ ਦਸ ਰੁਪਏ ਦਾ ਪੀਸ ਦਿੰਦੇ ਅਸੀਂ ਕਚਾਲੂ ਦਾ।
ਹਾਂਜੀ।
ਇਹਦਾ ਪਨੀਰ ਵਰਗਾ ਮਜ਼ਾ ਆਏਗਾ। ਗਰੀਬਾਂ ਦਾ ਇਹਦਾ ਮੈਂ ਨਾਂ ਰੱਖਿਆ ਗਰੀਬਾਂ ਦਾ ਪਨੀਰ।
ਅੱਛਾ।
ਜਿਹੜਾ ਨਹੀਂ ਪਨੀਰ ਤਲਿਆ ਖਾ ਸਕਦਾ, ਦਸ ਰੁਪਏ ਦਾ ਆਣ ਕੇ ਮੇਰੇ ਕੋਲ ਕਚਾਲੂ ਖਾ ਲੇ। ਅਗਰ ਉਹਨੂੰ ਪਨੀਰ ਵਰਗਾ ਨਾ ਮਜ਼ਾ ਆਵੇ ਤੇ ਜੋ ਕਹੇਗਾ ਮੈਂ ਰੋਜ਼ਾਨਾ ਭਰੂੰਗਾ। ਅੱਛਾ ਜੀ, ਦੇਬੇ ਦੀ ਹੱਟੀ, ਬਹੁਤਾ ਸੌਦਾ ਤੇ ਥੋੜੀ ਖੱਟੀ।
ਹਾਂਜੀ।
ਇਹ ਮੈਂ ਰਸ਼ਕਾ ਵਾਹੁੰਦਾ ਹੁੰਦਾ ਹਾਂ, ਫਿਰ ਮੈਂ ਉਦੋਂ ਤਿੰਨ ਰੁਪਏ ਕਿਰਾਇਆ ਹੁੰਦਾ ਸੀ ਰਕਸ਼ੇ ਦਾ।
ਹਾਂਜੀ। ਹਾਂਜੀ।
ਮੈਂ ਸੱਠ ਰੁਪਏ ਦੀ ਰਾਸ ਪਾਈ, ਚਾਲੀ ਰੁਪਏ ਬਚੇ ਸੀ ਮੈਨੂੰ।
ਹਾਂਜੀ। ਅੱਛਾ।
ਮੈਂ ਉਹਦਾ ਬੜਾ ਸ਼ੁਕਰ ਕੀਤਾ ਸੱਚੇ ਪਾਤਸ਼ਾਹ ਦਾ ਵੀ ਤੇਰਾ ਲੱਖ ਲੱਖ ਸ਼ੁਕਰੀਆ ਮਹਾਰਾਜ।
ਤੇ ਉਦੋਂ ਦਾ ਕੰਮ ਸ਼ੁਰੂ ਹੋਇਆ?
ਹਾਂਜੀ, ਉਦੋਂ ਦਾ ਹੀ ਕੰਮ ਚੱਲ
ਤੇ ਪਕੌੜਾ ਕਿੰਨੇ ਤੋਂ ਸਟਾਰਟ ਕੀਤਾ ਸੀ ਜਦੋਂ ਪਕੌੜੇ?
ਢੇਲੀ ਦਾ।
ਅੱਛਾ, ਧੇਲੀ ਦਾ ਸਟਾਰਟ ਕੀਤਾ ਸੀ।
ਹਾਂ, ਢੇਲੀ ਦਾ।
ਅੱਛਾ।
ਅੱਜ ਹੁਣ ਦਸ ਰੁਪਏ ਦਾ, ਹੁਣ ਸੌ ਰੁਪਏ ਕਿਲੋ ਦੇ ਵੇਸਣ ਆ।
ਹਾਂਜੀ।
ਕਚਾਲੂ ਆ ਦਸ ਰੁਪਏ ਦਾ।
ਅੱਛਾ।
ਇਹ ਗੋਭੀ ਵਾਲਾ ਪਕੌੜਾ ਵਾ ਦਸ ਰੁਪਏ ਦਾ, ਸੌ ਗ੍ਰਾਮ ਦਾ ਪਕੌੜਾ ਵਾ ਇਹ।
ਸੌ ਗ੍ਰਾਮ ਦਾ ਪਕੌੜਾ।
ਹਾਂਜੀ, ਇਹ ਸਮੋਸੇ ਹੈਗੇ ਆ ਦਸਾਂ ਦੇ ਦੋ ਆ।
ਵਾਹ ਜੀ ਵਾਹ। ਦਹਾਂ ਦੇ ਦੋ।
ਸਾਡੇ ਕੋਲ ਦਹੀਂ ਪਕੌੜੀਆਂ ਹੁੰਦੀਆਂ, ਹੁਣ ਹੋ ਗਈਆਂ ਖਤਮ। ਵਾਲੀ ਟਿੱਕੀ ਆ, ਇਹ ਦਸ ਰੁਪਏ ਦੀ ਟਿੱਕੀ ਆ।
ਇਹ ਆਲੂ ਵਾਲੀ ਟਿੱਕੀ ਆ। ਅੱਛਾ।
ਇਹ ਕਚਾਲੂ ਆ ਦਸ ਰੁਪਏ ਦਾ, ਇਹ ਗੋਭੀ ਆ ਦਸ ਰੁਪਏ ਦੀ।
ਅੱਛਾ।
ਇਹ ਸਾਡੇ ਕੋਲ ਸਮੋਸੇ ਹੁੰਦੇ ਦਸਾਂ ਦੇ ਦੋ ਦੋ।
ਦਹਾਂ ਦੇ ਦੋ। ਲੋਕੀ ਅੰਕਲ ਜੀ ਦਸ ਦਸ ਰੁਪਏ ਦਾ ਸਮੋਸਾ ਵੇਚਦੇ, ਤੁਸੀਂ ਦਹਾਂ ਦੇ ਦੋ।
ਜੋ ਜੋ ਮਰਜ਼ੀ ਕੋਈ ਕਰੇ, ਆਪਾਂ ਸ਼ੁਰੂ ਤੋਂ ਹੀ ਰੱਖਿਆ ਦੇਬੇ ਦੀ ਹੱਟੀ, ਬਹੁਤਾ ਸੌਦਾ ਤੇ ਥੋੜੀ ਖੱਟੀ। ਸਾਨੂੰ ਮਹਾਰਾਜ ਦਾ ਆਪਾਂ ਸ਼ੁਕਰ ਕਰਨੇ ਸੱਚੇ ਪਾਤਸ਼ਾਹ ਦਾ।
ਅੰਕਲ ਜੀ, ਤੁਸੀਂ ਸਾਰਾ ਦਿਨ ਕੰਮ ਕਰਦੇ ਹੋ, ਤੁਸੀਂ ਕੋਈ ਪੈਸਾ ਪੂਸਾ ਬਚਦਾ ਬੁਚਦਾ ਕਿ ਨਹੀਂ?
ਮੈਂ ਨਾ ਬੜਾ ਸ਼ੁਕਰ ਆ, ਰਾਤ ਨੂੰ ਰੋਟੀ ਦੋ ਫੁਲਕੇ ਮਿਲ ਜਾਂਦੇ ਆ। ਗੁਰੂ ਰਾਮਦਾਸ ਦੇ ਉਹਦੀ ਨਗਰੀ 'ਚ ਬੈਠੇ ਆ, ਉਹ ਸਾਰਿਆਂ ਦਾ ਖਿਆਲ ਰੱਖਣ ਡਿਆ ਦਾਤਾ ਵਾ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ।
ਤੇ ਸਾਨੂੰ
ਇਹ ਦਸ ਰੁਪਏ ਦਾ ਪੀਸ ਦਿੰਦੇ ਅਸੀਂ ਕਚਾਲੂ ਦਾ।
ਹਾਂਜੀ।
ਇਹਦਾ ਪਨੀਰ ਵਰਗਾ ਮਜ਼ਾ ਆਏਗਾ। ਗਰੀਬਾਂ ਦਾ ਇਹਦਾ ਮੈਂ ਨਾਂ ਰੱਖਿਆ ਗਰੀਬਾਂ ਦਾ ਪਨੀਰ।
ਅੱਛਾ।
ਜਿਹੜਾ ਨਹੀਂ ਪਨੀਰ ਤਲਿਆ ਖਾ ਸਕਦਾ, ਦਸ ਰੁਪਏ ਦਾ ਆਣ ਕੇ ਮੇਰੇ ਕੋਲ ਕਚਾਲੂ ਖਾ ਲੇ। ਅਗਰ ਉਹਨੂੰ ਪਨੀਰ ਵਰਗਾ ਨਾ ਮਜ਼ਾ ਆਵੇ ਤੇ ਜੋ ਕਹੇਗਾ ਮੈਂ ਰੋਜ਼ਾਨਾ ਭਰੂੰਗਾ।
ਵਾਹ ਜੀ ਵਾਹ।
ਆਹ ਗਰੀਬਾਂ ਦਾ ਪਨੀਰ ਜੋ ਸਾਡੇ ਕੋਲ ਹੁਣ ਫੈਮਿਲੀ ਹੋਵੇ, ਦੋ ਬੱਚੇ ਹੋਣ ਉਹਨਾਂ ਦੇ, ਚਾਰ ਜੀ ਸਾਡੇ ਕੋਲ ਕੜੀ ਲੈ ਜਾਣ ਵੀਹਾਂ ਰੁਪਈਆਂ ਦੀ, ਜੇ ਰੱਜ ਕੇ ਰੋਟੀ ਨਾ ਖਾਣ ਤੇ ਮੈਂ ਪਿੰਡ ਛੱਡ ਕੇ ਚੱਲ ਜੂ ਇੱਥੋਂ।
ਹਾਂਜੀ। ਹਾਂਜੀ। ਹਾਂ ਹਾਂਜੀ। ਹਾਂਜੀ। ਅੱਛਾ, ਤਾਂ ਹੀ ਤੁਹਾਡੇ ਇੰਨੀ ਦੀਵਾਨਗੀ ਹੈਗੀ ਆ, ਨਿੱਕੇ ਨਿੱਕੇ ਬੱਚੇ ਆਏ ਆ ਖਾਣ ਵਾਸਤੇ।
ਹਾਂਜੀ, ਇਹਨਾਂ ਨੇ ਸਮੋਸੇ ਲੈਣੇ ਆ ਦੋ ਦੋ। ਦਸ ਰੁਪਏ ਦਾ ਕੁਰਕਰਿਆਂ ਦਾ ਪੈਕਟ ਜਿਹੜਾ ਵਾ, ਉਹ ਬੱਚਿਆਂ ਦਾ ਢਿੱਡ ਨਹੀਂ ਭਰਦਾ।
ਹਾਂਜੀ। ਹਾਂਜੀ।
ਅਸੀਂ ਦਸਾਂ ਰੁਪਈਆਂ ਦੇ ਵਿੱਚ ਇਹਨਾਂ ਕੋਲ ਸਮੋਸੇ ਦਿੰਦੇ ਆ, ਐ ਰੱਜ ਕੇ ਨਜ਼ਾਰੇ ਲੈ ਕੇ ਜਾਂਦੇ ਆ। ਫਿਰ ਚਟਣੀ ਜਿੰਨੀ ਵਾਰ ਮਰਜ਼ੀ, ਦਹੀਂ ਵੀ ਪਾ ਦਿਓ, ਅਸੀਂ ਨੀ ਨਾ ਕਰਦੇ ਇਹਨਾਂ ਨੂੰ, ਬੱਚੇ ਆ, ਨਾ ਨਹੀਂ ਕਰਦੇ।
ਅੱਛਾ। ਬੱਚੇ ਨਾ ਨਹੀਂ ਕਰਨੀ।
ਸਾਡੇ ਕੋਲ ਜਿੰਨੇ ਵੀ ਕੜੀ ਦਹਾਂ ਦੀ ਲੈ ਜਾਣ, ਰੱਜ ਕੇ ਰੋਟੀ ਖਾਂਦੇ ਆ।
ਇਹ ਜੇ ਸਾਡਾ ਪਨੀਰ ਤਿਆਰ ਹੋ ਗਿਆ।
ਇਹ ਤੁਹਾਡਾ ਪਨੀਰ ਤਿਆਰ ਹੋ ਗਿਆ ਜੀ। ਆਹ ਚਾਟ ਮਸਾਲਾ ਇੱਥੇ ਪਾਤਾ,
ਵਾਹ ਜੀ ਵਾਹ।
ਆਹ ਪਲੇਟ ਆ। ਅਗਰ ਇਹਦੇ ਵਿੱਚ ਆ ਜਾਣੀ ਆ ਮਿੱਠੀ ਚਟਣੀ।
ਇਹ ਮਿੱਠੀ ਚਟਨੀ ਆ ਗਈ ਅੰਕਲ ਜੀ।
ਹਾਂਜੀ, ਨਾਲ ਪੂਤਨੇ ਦੀ ਚਟਨੀ ਆ ਗਈ, ਨਾਲ ਨਾਲ ਦਹੀਂ ਪਕੌੜੀਆਂ ਪਾ ਦੇਣੀਆਂ ਵੀ ਜਾ ਖੁਸ਼ ਹੋਵੇ ਬੱਚਾ ਸਾਡਾ।
ਆ, ਪੁਦੀਨੇ ਦੀ ਚਟਨੀ, ਅੱਛਾ, ਦਹੀਂ ਪਕੌੜੀਆਂ ਵੀ ਆਣਗੀਆਂ।
ਨਾਲ ਹੋਣਗੀਆਂ ਜੀ।
ਤੇ ਕਿੰਨੇ ਦਾ ਅੰਕਲ ਜੀ ਪ੍ਰਾਈਸ?
ਵੀਹ ਰੁਪਏ ਦਾ।
ਵੀਹ ਰੁਪਏ ਦਾ। ਤੇ ਕਿਸੇ ਨੇ ਖਾਣਾ ਹੈਗਾ, ਆਪਣਾ ਐਡਰੈਸ ਕੀ ਹੈਗਾ?
ਮੇਰਾ ਐਡਰੈਸ ਹੈਗਾ ਗੇਟ ਕੀਮਾ ਵਾਲੇ ਦੇ ਕੋਲ ਆ ਜਾਓ, ਉੱਥੇ ਜਿਹਨੂੰ ਮਰਜ਼ੀ ਪੁੱਛ ਲਓ ਮੈਂ ਅੰਨਗੜ੍ਹ ਜਾਣਾ।
ਅੱਛਾ,
ਫਾਟਕ ਪਾਰ ਕਰਕੇ ਜਿਹੜੇ ਨਿੱਕੇ ਜਿਹੇ ਬੱਚੇ ਨੂੰ ਵੀ ਪੁੱਛ ਲਓ ਕਿ ਮੈਂ ਦੇਬੇ ਨਿੱਕੀ ਦੁਕਾਨ ਤੇ ਜਾਣਾ। ਨਾ ਮੇਰਾ ਨਾਂ ਪੱਕਾ ਬਲਦੇਵ ਸਿੰਘ ਆ, ਜ਼ਿਆਦਾ ਮੈਨੂੰ ਦੇਬਾ ਹੀ ਕਹਿੰਦੇ ਆ।
ਹਾਂਜੀ। ਤੇ ਆਪਣੇ ਸ਼ਾਪ ਦੀ ਟਾਈਮਿੰਗ ਕਿੰਨੀ ਆ?
ਦਸ ਵਜੇ ਤੋਂ ਲੈ ਕੇ ਦਸ ਵਜੇ ਤੱਕ।
ਛੁੱਟੀ ਵਗੈਰਾ ਕੋਈ?
ਛੁੱਟੀ ਐਤਵਾਰ ਕਿਤੇ ਦਿਲ ਕਰੇ ਤੇ ਅਖੀਰੀ ਹਫਤੇ ਦੇ ਕਰ ਲਈਦੀ, ਨਹੀਂ ਤੇ।
ਹਾਂਜੀ ਅੰਕਲ ਜੀ, ਤੁਸੀਂ ਆਪਣਾ ਕੀਮਤੀ ਸਮਾਂ ਤੁਹਾਨੂੰ ਦਿੱਤਾ।